ਹਾਂਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆਗੂ ਕਾਕਰ ਸਿੰਘ ਲਾਲਪੁਰਾ। ਅੱਜ ਵੀਰੋ 20 ਤਰੀਕ ਆ। ਪਿਛਲੇ ਦਿਨਾਂ ਤੋਂ ਬੜੀਆਂ ਖਬਰਾਂ ਚੱਲ ਰਹੀਆਂ ਸੀ। ਅਸੀਂ ਸੋਸ਼ਲ ਮੀਡੀਆ ਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਅੱਜ ਉਹ ਗਰਾਊਂਡ ਜ਼ੀਰੋ ਤੇ ਸ਼ੰਭੂ ਬਾਰਡਰ ਤੇ ਖੜ੍ਹੇ ਆ। ਵੀ ਜਿਹੜੇ ਹਾਈ ਕੋਰਟ ਨੇ ਆਦੇਸ਼ ਦੇ ਦਿੱਤੇ ਸੀਗੇ, ਪਿੰਡਾਂ ਦੇ ਵਿੱਚ ਅਫਵਾਹਾਂ ਫੈਲ ਗਈਆਂ ਕਿ ਬਾਰਡਰ ਖੁੱਲ੍ਹ ਗਏ ਆ। ਭਰਾਵੋ, ਅੱਜ ਉਸੇ ਸ਼ੰਭੂ ਬਾਰਡਰ ਤੇ ਖੜ੍ਹੇ ਆ 20 ਤਰੀਕ ਨੂੰ। ਆਹ ਦੇਖੋ, ਹਰਿਆਣਾ ਸਰਕਾਰ, ਮੋਦੀ ਸਰਕਾਰ ਦੀਆਂ ਫੌਜਾਂ ਲੱਗੀਆਂ, ਬਾਰਡਰ ਬਿਲਕੁਲ ਸੀਲ ਆ। ਆਹ ਆਉਣ ਵਾਲਾ ਵਾ ਤੇ ਇੱਧਰ ਵੀ ਮੈਂ ਆਖੂੰ ਕੈਮਰਾਮੈਨ ਉੱਧਰ ਵੀ ਬੰਨੇ ਵੀ ਦਿਖਾ ਦੇ, ਉੱਧਰ ਵੀ ਜਿਹੜਾ ਉਹ ਬਾਰਡਰ ਆ, ਉਹ ਵੀ ਬੰਦ ਆ। ਪਰ ਮੈਨੂੰ ਸਮਝ ਨਹੀਂ ਆ ਰਹੀ ਵੀ ਸੋਸ਼ਲ ਮੀਡੀਆ ਤੇ ਕੁਛ ਹੋ ਰਿਹਾ ਤੇ ਗਰਾਊਂਡ ਤੇ ਕੁਝ ਹੋ ਰਿਹਾ ਵਾ, ਕਿਉਂਕਿ ਜੋ ਉੱਥੇ ਦਿਖਾਇਆ ਜਾਂਦਾ ਉਹ ਇੱਥੇ ਗਰਾਊਂਡ ਤੇ ਨਹੀਂ ਹੋ ਰਿਹਾ। ਇਸ ਕਰਕੇ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਭਰਾਵੋ, ਤੁਹਾਡੇ ਹੱਕਾਂ ਦੀ ਲੜਾਈ ਵਾਸਤੇ, ਕਿਸਾਨ ਦੀ, ਮਜ਼ਦੂਰ ਦੀ, ਦੁਕਾਨਦਾਰ ਦੀ, ਵਿਦਿਆਰਥੀ ਦੀ, ਸਾਰਿਆਂ ਦੀ ਲੜਾਈ ਲੜਨ ਵਾਸਤੇ ਲਗਾਤਾਰ ਜਿਹੜੀਆਂ ਦੋ ਕਾਲਮਾਂ ਦਾ ਸਾਂਝਾ ਜਿਹੜੀਆਂ ਜਥੇਬੰਦੀਆਂ ਦਾ ਜਿਹੜਾ ਮੋਰਚਾ ਉਹ ਸ਼ੰਭੂ ਬਾਰਡਰ ਤੇ ਚੱਲ ਰਿਹਾ ਵਾ। ਸੰਗਤਾਂ ਬਹੁਤ ਸਾਥ ਦੇ ਰਹੀਆਂ, ਪਰ ਸਰਕਾਰਾਂ ਕੋਈ ਵੀ ਹੋਣ ਭਰਾਓ, ਸਾਨੂੰ ਲਗਾਤਾਰ ਹੀ, ਪਿੱਛੇ ਵੀ ਆਪਾਂ ਦਿੱਲੀ ਅੰਦੋਲਨ ਜਿਹੜਾ ਲੜ ਕੇ ਆਏ ਆ, ਉਦੋਂ ਵੀ 13 ਮਹੀਨੇ ਸੜਕਾਂ ਤੇ ਬਹਿ ਕੇ ਆਏ, 750 ਕਿਸਾਨ ਵੀ ਸ਼ਹੀਦ ਕਰਾਇਆ। ਇਹਨਾਂ ਮੰਨਿਆ ਐਮਐਸਪੀ ਦੀ ਗਰੰਟੀ ਕਾਨੂੰਨ ਨੂੰ। ਇਹ ਤਾਂ ਆਹ ਮਕਸਦ ਤੁਹਾਨੂੰ ਦੱਸਣ ਦਾ ਹੈ ਵੀ ਗਰਾਊਂਡ ਜ਼ੀਰੋ ਤੇ ਜਿਹੜੀਆਂ ਗੱਲਾਂ ਵਾ ਉਹ ਕੁਝ ਹੋਰ ਆ ਤੇ ਜਿਹੜੀਆਂ ਇਹਨਾਂ ਦਾ ਗੋਦੀ ਮੀਡੀਆ ਆਪਾਂ ਨੂੰ ਦਿਖਾਉਣ ਡਿਆ ਉਹ ਕੁਝ ਹੋਰ ਆ। ਅਜੇ ਤੱਕ ਸ਼ੰਭੂ ਬਾਰਡਰ ਜਿਸ ਤਰ੍ਹਾਂ 13 ਫਰਵਰੀ ਨੂੰ ਇਹਨਾਂ ਨੇ ਤਸ਼ੱਦਦ ਕੀਤਾ ਕਿਸਾਨਾਂ ਦੇ, ਸੇਮ ਉਹੀ ਹਾਲਾਤ ਆ। ਉਸੇ ਤਰ੍ਹਾਂ ਹੀ ਫੌਜਾਂ ਉੱਧਰ ਤੈਨਾਤ ਬੈਠੀਆਂ ਵਾ। ਵਾਘਾ ਬਾਰਡਰ ਬਣਾ ਰੱਖਿਆ ਇਹਨਾਂ ਨੇ, ਇੱਧਰ ਵੀ ਹਿੰਦੁਸਤਾਨ ਪਾਕਿਸਤਾਨ ਆ। ਇਸ ਕਰਕੇ ਭਰਾਓ, ਆਪਾਂ ਨੂੰ ਸਿਰ ਜੋੜਨ ਦੀ ਲੋੜ ਆ। ਪਿੰਡਾਂ ਦੇ ਵਿੱਚੋਂ ਪਾਰਟੀ ਬਾਜ਼ੀਆਂ ਛੱਡ ਕੇ ਆਓ, ਆਉਣ ਵਾਲੇ ਟਾਈਮ ਦੇ ਵਿੱਚ ਆ ਜਿਹੜੇ ਸੰਘਰਸ਼ ਨੂੰ ਹੋਰ ਬਲ ਦਈਏ, ਕਿਉਂਕਿ ਬਲ ਮਿਲ ਰਿਹਾ ਵਾ, ਪਰ ਅਜੇ ਵੀ ਜਿਹੜੀਆਂ ਘਾਟ ਕਮਜ਼ੋਰੀਆਂ ਹੋ ਗਈਆਂ, ਆਪਾਂ ਉਹ ਰਲ ਮਿਲ ਕੇ ਪੂਰੀਆਂ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।